ਅੱਜ ਆਪਾਂ ਬਣਾਵਾਂਗੇ ਮੈਂਗੋ ਕੈਂਡੀ। ਜਿਵੇਂ ਚੂਈ ਕੈਂਡੀ ਵੀ ਹੁੰਦੀ ਆ, ਉਸ ਤਰ੍ਹਾਂ ਦੀ ਆਪਾਂ ਮੈਂਗੋ ਕੈਂਡੀ ਬਣਾਵਾਂਗੇ ਬਹੁਤ ਆਸਾਨ ਤੇ ਤਰੀਕੇ ਦੇ ਨਾਲ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਇਸ ਤਰ੍ਹਾਂ ਬਣਾਓਗੇ ਤਾਂ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ ਨਵੀਂ ਨਵੀਂ ਰੈਸਪੀਜ਼। ਨਵੀਂ ਰੈਸਪੀਜ਼ ਦੇਖਣ ਲਈ ਹੈ ਜਿਹੜਾ ਚੈਨਲ ਨੂੰ ਫੋਲੋ ਕਰ ਲਓ ਤੇ ਨਾਲ ਦੀ ਨਾਲ ਚੱਲਦੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਆ ਜਿਹੜਾ ਜ਼ਰੂਰ ਕਰ ਦਿਆ ਕਰੋ, ਬੈਲ ਆਈਕਨ ਦਬਾ ਲਿਆ ਕਰੋ ਤਾਂ ਕਿ ਸਭ ਤੋਂ ਪਹਿਲਾਂ ਵੀਡੀਓ ਤੁਹਾਡੇ ਕੋਲ ਪਹੁੰਚ ਸਕੇ ਤੇ ਰੈਸਪੀ ਆ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ।
ਉਹਦੇ ਲਈ ਸਭ ਤੋਂ ਪਹਿਲਾਂ ਆਪਾਂ ਕੱਚੇ ਅੰਬ ਲੈ ਲਏ ਆ। ਇਸ ਤਰ੍ਹਾਂ ਇਹ ਥੋੜ੍ਹੇ ਜਿਹੇ ਹਾਰਡ ਹੀ ਹੋਣੇ ਚਾਹੀਦੇ ਆ। ਇਸ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਸੀਗਾ। ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਜਿਹੜਾ ਛਿੱਲ ਲਵਾਂਗੇ। ਚੰਗੀ ਤਰ੍ਹਾਂ ਤੁਸੀਂ ਧੋ ਲੈਣਾ, ਚਾਹੋ ਤਾਂ ਘੰਟਾ ਅੱਧਾ ਘੰਟਾ ਪਾਣੀ ਦੇ ਵਿੱਚ ਭਿਓ ਕੇ ਰੱਖ ਦਿਓ, ਫਿਰ ਜਿਹੜਾ ਦਵਾਈਆਂ ਦਾ ਅਸਰ ਖਤਮ ਹੋ ਜਾਂਦਾ ਹੈ। ਜੇ ਬਾਹਰ ਦੇ ਅੰਬ ਆ, ਜੇ ਘਰ ਦੇ ਅੰਬ ਆ, ਫਿਰ ਬਹੁਤ ਵਧੀਆ, ਤੇ ਗਰਮੀ ਵੀ ਨਿਕਲ ਜਾਂਦੀ ਹੈ ਭਿਉਣ ਨਾਲ। ਤੇ ਇਸ ਤਰ੍ਹਾਂ ਟੁਕੜਿਆਂ ਦੇ ਵਿੱਚ ਆਪਾਂ ਇਹਨਾਂ ਨੂੰ ਕੱਟ ਲਿਆ, ਛੋਟੇ ਛੋਟੇ ਲੰਬੇ ਟੁਕੜੇ। ਤੁਸੀਂ ਚਾਹੋ ਜਿਸ ਤਰ੍ਹਾਂ ਦੇ ਵੀ ਟੁਕੜੇ ਆ ਜਿਹੜੇ ਕੱਟਣੇ ਆ, ਉਸ ਤਰ੍ਹਾਂ ਦੇ ਕੱਟ ਸਕਦੇ ਹੋ, ਪਰ ਇਸ ਤਰ੍ਹਾਂ ਬਹੁਤ ਵਧੀਆ ਬਣਦੇ ਨੇਗੇ। ਤੇ ਇਹਨਾਂ ਨੂੰ ਆਪਾਂ ਉਬਾਲ ਲਵਾਂਗੇ ਜਦੋਂ ਤੱਕ ਇਹ ਸੌਫਟ ਹੋ ਜਾਣਗੇ, ਉਸ ਟਾਈਮ ਤੱਕ ਤੁਸੀਂ ਇਹਨਾਂ ਨੂੰ ਉਬਾਲਣਾ ਹੈ। ਤੇ ਇਹਨਾਂ ਦਾ ਰੰਗ ਵੀ ਹੈ ਜਿਹੜਾ ਚੇਂਜ ਹੋ ਜਾਊਗਾ, ਕਲਰ ਬਿਲਕੁਲ ਚੇਂਜ ਹੋ ਜਾਊਗਾ, ਥੋੜ੍ਹਾ ਥੋੜ੍ਹਾ ਪੀਲਾ ਪੀਲਾ ਹੋ ਜਾਊਗਾ। ਮੌਸਮੀ ਫਰੂਟ ਕੋਈ ਵੀ ਆ, ਤੁਸੀਂ ਕਿਸੇ ਤਰ੍ਹਾਂ ਵੀ ਖਾਓ, ਬਹੁਤ ਹੀ ਫਾਇਦੇਮੰਦ ਹੁੰਦਾ ਹੈ। ਤੁਹਾਨੂੰ ਜ਼ਰੂਰ ਆ ਇਸ ਤਰ੍ਹਾਂ ਕੋਈ ਵੀ ਚੀਜ਼ ਬਣਾ ਕੇ, ਚਾਹੇ ਅਚਾਰ ਬਣਾਓ ਜਾਂ ਫਿਰ ਮੁਰੱਬਾ ਬਣਾਓ ਜਾਂ ਫਿਰ ਤੁਸੀਂ ਕੈਂਡੀ ਬਣਾਉਣੀ ਹੈ, ਕੁਛ ਵੀ ਬਣਾਓ, ਇਸ ਤਰ੍ਹਾਂ ਇਹ ਖਾਓਗੇ ਜਿਹੜਾ ਤੁਹਾਡੇ ਲਈ ਬਹੁਤ ਫਾਇਦੇਮੰਦ ਆ। ਕੱਚਾ ਅੰਬ ਵੀ ਸਾਡੀ ਸਿਹਤ ਲਈ ਬਹੁਤ ਹੀ ਵਧੀਆ ਹੁੰਦਾ ਹੈ। ਤੇ ਆਪਾਂ ਥੋੜ੍ਹਾ ਜਿਹਾ ਕੱਢ ਕੇ ਜਿਹੜਾ ਇਹਨੂੰ ਇੱਦਾਂ ਦੱਬ ਕੇ ਦੇਖ ਲਵਾਂਗੇ ਕੱਟ ਕੇ, ਇੰਨਾ ਕੁ ਸੌਫਟ ਆ ਜਿਹੜਾ ਤੁਸੀਂ ਕਰ ਲੈਣਾ ਹੈ। ਗੈਸ ਦੀ ਫਲੇਮ ਆ ਜਿਹੜੀ ਬੰਦ ਕਰ ਲਵਾਂਗੇ ਤੇ ਇਹਨੂੰ ਛਾਲਣੀ ਦੀ ਹੈਲਪ ਦੇ ਨਾਲ ਆਪਾਂ ਛਾਣ ਲਵਾਂਗੇ। ਪਾਣੀ ਆ ਜਿਹੜਾ ਅਲੱਗ ਕੱਢ ਦੇਵਾਂਗੇ। ਪਾਣੀ ਤੁਸੀਂ ਚਾਹੋ ਜਿਹੜੇ ਪਿੱਤਲ, ਕਾਂਸੇ, ਤਾਂਬੇ ਦੇ ਬਰਤਨ ਆ ਜਿਹੜੇ ਧੋਣ ਲਈ ਵੀ ਵਰਤ ਸਕਦੇ ਹੋ, ਖੱਟਾ ਪਾਣੀ ਉਹਨਾਂ ਨੂੰ ਸਾਫ਼ ਕਰ ਦਿੰਦਾ ਹੈ, ਜਾਂ ਚਾਂਦੀ ਦੇ ਭਾਂਡੇ ਭਾਂਡੇ ਜਾਂ ਫਿਰ ਜਾਂ ਤੁਸੀਂ ਗਹਿਣੇ ਵੀ ਸਾਫ਼ ਕਰ ਸਕਦੇ ਹੋ ਇਸ ਪਾਣੀ ਨਾਲ। ਤੇ ਇਸ ਤਰ੍ਹਾਂ ਇਹ ਛਾਣ ਲਿਆ। ਦੂਜੀ ਸਾਈਡ 'ਤੇ ਆਪਾਂ ਜਿੰਨੇ ਅੰਬ ਲਏ ਸੀਗੇ ਉਨੀ ਉਹ ਚੀਨੀ ਆ ਜਿਹੜੀ ਲਈ ਆ ਤੇ ਇਹਦੇ ਵਿੱਚ ਪਾ ਕੇ ਰੱਖ ਦੇਵਾਂਗੇ। ਇਹਨੂੰ ਆਪਾਂ ਘੰਟਾ ਅੱਧਾ ਕੁ ਘੰਟਾ ਇਹ ਜਿਹੜਾ ਥੋੜ੍ਹੀ ਦੇਰ ਲਈ ਪਾ ਕੇ ਇਹਦੇ ਵਿੱਚ ਰੱਖ ਦਿੱਤਾ ਹੈ ਤੇ ਢੱਕ ਕੇ ਉਸ ਤੋਂ ਬਾਅਦ ਆਪਾਂ ਜਿਹੜਾ ਇਹਨਾਂ ਨੂੰ ਪਕਾ ਲਵਾਂਗੇ। ਇਸ ਤਰ੍ਹਾਂ ਕਰਨ ਨਾਲ ਕੀ ਹੁੰਦਾ ਹੈ, ਚੀਨੀ ਆ ਜਿਹੜੀ ਥੋੜ੍ਹੀ ਜਿਹੀ ਘੁਲ ਜਾਂਦੀ ਆ ਤੇ ਪਕਾਉਣ ਦੇ ਵਿੱਚ ਆਸਾਨੀ ਹੋ ਜਾਂਦੀ ਆ। ਗੈਸ ਦੀ ਫਲੇਮ ਆ ਜਿਹੜੀ ਆਪਾਂ ਲੋ ਹੀ ਰੱਖਾਂਗੇ, ਜ਼ਿਆਦਾ ਹਾਈ ਫਲੇਮ ਨਹੀਂ ਰੱਖਣੀ ਹੈਗੀ, ਨਹੀਂ ਤਾਂ ਫਿਰ ਇਹਨਾਂ ਦੇ ਵਿੱਚ ਚਾਸ਼ਨੀ ਨਹੀਂ ਬਣੂਗੀ ਤੇ ਇਹ ਬਿਲਕੁਲ ਫਿੱਕੇ ਫਿੱਕੇ ਰਹਿ ਜਾਣਗੇ ਵਿੱਚੋਂ ਤੇ ਇੱਕ ਤਾਰ ਦੀ ਚਾਸ਼ਨੀ ਆ ਬਣ ਜੂਗੀ ਜੇ ਤੁਸੀਂ ਜਿਹੜਾ ਹਾਈ ਫਲੇਮ 'ਤੇ ਪਕਾਓਗੇ। ਇਸ ਲਈ ਤੁਸੀਂ ਲੋ ਫਲੇਮ 'ਤੇ ਪਕਾਉਣਾ ਹੈ ਤੇ ਫਿਰ ਚੀੜੇ ਜਿਹੇ ਬਣ ਜਾਣਗੇ ਜੇ ਹਾਈ ਫਲੇਮ 'ਤੇ ਪਕਾ ਲਏ, ਚੱਬ ਵੀ ਨਹੀਂ ਹੋਣੇ ਹੈਗੇ ਤੁਹਾਡੇ ਕੋਲੋਂ। ਇਸ ਤਰ੍ਹਾਂ ਲਗਾਤਾਰ ਚਲਾਉਂਦੇ ਹੋਏ ਆਪਾਂ ਇਹਨਾਂ ਨੂੰ ਬਿਲਕੁਲ ਲੋ ਫਲੇਮ 'ਤੇ ਪਕਾ ਲਿਆ ਹੈ ਤੇ ਚਾਸ਼ਨੀ ਵਿੱਚ ਜਿਹੜੀ ਰਸ ਮਿਸ ਜਾਊਗੀ, ਥੋੜ੍ਹੇ ਸੌਫਟ ਹੋ ਗਿਆ। ਸੌਫਟ ਤਾਂ ਇਹ ਪਹਿਲਾਂ ਹੀ ਮਤਲਬ ਪੱਕੇ ਹੋਏ ਸੀਗੇ, ਚਾਸ਼ਨੀ ਆਪਾਂ ਵਿੱਚ ਇਹਦੇ ਜਿਹੜੀ ਪੂਰੀ ਤਰ੍ਹਾਂ ਰਸ ਮਿਸ ਜਾਵੇ ਇਸ ਲਈ ਆਪਾਂ ਇਹਨਾਂ ਨੂੰ ਪਕਾ ਲਿਆ। ਦੂਜੀ ਸਾਈਡ 'ਤੇ ਤੁਸੀਂ ਚਾਹੋ ਜਿਹੜਾ ਇਹਨਾਂ ਨੂੰ ਇੱਦਾਂ ਵੀ ਰੱਖ ਸਕਦੇ ਹੋ ਬਿਨਾਂ ਕਲਰ ਤੋਂ ਵੀ, ਬਹੁਤ ਸੋਹਣਾ ਕਲਰ ਇਹਨਾਂ ਦਾ। ਆਪਾਂ ਲਾਈਟ ਯੈਲੋ ਜਿਹਾ ਕਲਰ ਪਾਇਆ ਹੈ ਤਾਂ ਕਿ ਬਾਜ਼ਾਰ ਵਰਗੀ ਲੁੱਕ ਲੱਗੇ ਤੇ ਇਸ ਤਰ੍ਹਾਂ ਯੈਲੋ ਜਿਹਾ ਲਾਈਟ ਜਿਹਾ ਕਲਰ ਹੋ ਗਿਆ। ਤੁਸੀਂ ਬਿਨਾਂ ਕਲਰ ਤੋਂ ਵੀ ਇਹਨਾਂ ਨੂੰ ਰੱਖ ਸਕਦੇ ਹੋ ਜਦੋਂ ਇਹ ਠੰਡੇ ਹੋ ਗਏ।
ਤੇ ਨਾਲ ਹੀ ਇਹਨਾਂ ਨੇ ਚਾਸ਼ਨੀ ਆ ਜਿਹੜੀ ਪੂਰੀ ਤਰ੍ਹਾਂ ਪੀ ਲਈ ਆ। ਉਸ ਟਾਈਮ ਤੇ ਇੱਕ ਭਾਂਡੇ ਦੇ ਵਿੱਚ ਆਪਾਂ ਇਹਨਾਂ ਨੂੰ ਕੱਢ ਲਵਾਂਗੇ। ਬਿਲਕੁਲ ਹਲਕੀ ਹਲਕੀ ਜਿਹੀ ਚਾਸ਼ਨੀ ਲੱਗੀ ਹੋਈ ਆ, ਬਸ ਇੰਨੀ ਕੁ ਚਾਹੀਦੀ ਆ ਆਪਾਂ ਨੂੰ। ਪਾਣੀ ਦਾ ਇਸਤੇਮਾਲ ਆਪਾਂ ਜਿਹੜਾ ਬਿਲਕੁਲ ਵੀ ਨਹੀਂ ਕੀਤਾ ਹੈਗਾ ਤੇ ਤੁਸੀਂ ਵੀ ਆ ਪਾਣੀ ਆ ਜਿਹੜਾ ਬਿਲਕੁਲ ਵੀ ਨਹੀਂ ਲਗਾਉਣਾ ਹੈਗਾ। ਫਿਰ ਚਾਹੇ ਤੁਸੀਂ ਇਹਨੂੰ ਸਾਲ ਲਈ ਰੱਖ ਲਓ, ਦੋ ਸਾਲ ਲਈ ਰੱਖ ਲਓ, ਬਿਲਕੁਲ ਵੀ ਖਰਾਬ ਨਹੀਂ ਹੋਣਗੇ। ਜੇ ਪਾਣੀ ਦਾ ਇਸਤੇਮਾਲ ਹੋ ਗਿਆ ਇਹਦੇ ਵਿੱਚ ਤਾਂ ਉਸ ਟਾਈਮ ਤੇ ਜਿਹੜਾ ਇਹ ਖਰਾਬ ਆ ਜਲਦੀ ਹੋ ਜਾਂਦੇ ਆ। ਦੂਜੀ ਸਾਈਡ ਤੇ ਆਪਾਂ ਜਿਹੜਾ ਇਹਨਾਂ ਨੂੰ ਇੱਕ ਰਾਤ ਲਈ ਇੱਦਾਂ ਹੀ ਆ ਚਾਸ਼ਨੀ ਪੀਣ ਦੇ ਵਾਸਤੇ ਰੱਖਤਾ ਸੀਗਾ। ਇੱਕ ਰਾਤ ਤੋਂ ਬਾਅਦ ਆਪਾਂ ਪਲੇਟ ਦੇ ਵਿੱਚ ਇਹਨਾਂ ਨੂੰ ਇਸ ਤਰ੍ਹਾਂ ਪਾ ਲਵਾਂਗੇ ਜਦੋਂ ਇਹਨਾਂ ਨੇ ਚਾਸ਼ਨੀ ਪੀ ਲਈ ਆ। ਮੈਂ ਉੱਪਰ ਥੋੜ੍ਹਾ ਥੋੜ੍ਹਾ ਕੇਸਰ ਲਗਾਇਆ ਸੀਗਾ, ਤੁਸੀਂ ਸਿੰਪਲ ਵੀ ਰੱਖ ਸਕਦੇ ਹੋ। ਕੇਸਰ ਦਾ ਟੇਸਟ ਕਈਆਂ ਨੂੰ ਨਹੀਂ ਪਸੰਦ ਹੁੰਦਾ ਹੈਗਾ, ਫਿਰ ਸਕਿਪ ਵੀ ਕਰ ਸਕਦੇ ਹੋ। ਇਸ ਤਰ੍ਹਾਂ ਕੱਲਾ ਕੱਲਾ ਕਰਕੇ ਆਪਾਂ ਇਹਨਾਂ ਨੂੰ ਜਿਹੜਾ ਸੁਕਾ ਲਵਾਂਗੇ। ਘੰਟੇ ਦੋ ਘੰਟੇ ਦੀ ਧੁੱਪ ਦੇ ਵਿੱਚ ਵਧੀਆ ਸੁੱਕ ਜਾਣਗੇ, ਕਿਉਂਕਿ ਅੱਜ ਕੱਲ੍ਹ ਧੁੱਪ ਬਹੁਤ ਜ਼ਿਆਦਾ ਹੈ। ਤੁਸੀਂ ਘੰਟੇ ਬਾਅਦ ਦੇਖ ਲੈਣਾ ਹੈ ਕਿ ਇਹ ਬਿਲਕੁਲ ਵਧੀਆ ਸੁ ਚਾਸ਼ਨੀ ਆ ਜਿਹੜੀ ਸੁੱਕ ਗਈ ਹੈ ਇਹਨਾਂ ਦੇ ਉੱਪਰੋਂ, ਇਹ ਵਧੀਆ ਹੋ ਗਏ ਨੇ, ਚਿਪ ਚਿਪ ਨਹੀਂ ਕਰਦੇ ਹੈਗੇ। ਉਸ ਟਾਈਮ ਤੇ ਤੁਸੀਂ ਧੁੱਪ ਦੇ ਵਿੱਚੋਂ ਚੱਕ ਲੈਣਾ, ਉਹ ਚਾਹੇ ਘੰਟਾ ਲੱਗੇ ਚਾਹੇ ਦੋ ਘੰਟੇ ਲੱਗਣ। ਇਸ ਤਰ੍ਹਾਂ ਇਕੱਲੇ ਇਕੱਲੇ ਕਰਕੇ ਆਪਾਂ ਧੁੱਪ ਦੇ ਵਿੱਚ ਇਹਨਾਂ ਨੂੰ ਰੱਖ ਦੇਵਾਂਗੇ। ਇੱਕ ਤਾਂ ਸਿਹਤ ਲਈ ਕੱਚਾ ਅੰਬ ਬਹੁਤ ਹੀ ਜ਼ਿਆਦਾ ਵਧੀਆ ਹੈ ਤੇ ਦੂਜਾ ਬੱਚਿਆਂ ਨੂੰ ਬਹੁਤ ਇਹ ਚੀਜ਼ਾਂ ਪਸੰਦ ਆਉਂਦੀਆਂ ਨੇ, ਬੱਚਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਉਣਗੇ ਇਸ ਤਰ੍ਹਾਂ ਬਣਾਉਂਗੇ ਤਾਂ। ਬਾਜ਼ਾਰ ਵਰਗੀ ਚਿਊਈ ਕੈਂਡੀ ਦਾ ਜਿਹੜਾ ਟੇਸਟ ਆਉਂਦਾ ਹੈ। ਤੇ ਇਹ ਆਪਣੇ ਬਿਲਕੁਲ ਸੁੱਕ ਕੇ ਤਿਆਰ ਹੋ ਗਏ ਆ। ਮੈਂ ਇੱਕ ਸਾਈਡ ਤੇ ਜਿਹੜੀ ਚੀਨੀ ਪਾ ਲਈ ਆ ਪੀਸੀ ਹੋਈ ਤੇ ਚੀਨੀ ਦੇ ਨਾਲ ਇਹਨਾਂ ਨੂੰ ਕੋਟ ਕਰ ਲਵਾਂਗੇ। ਫਿਰ ਤੁਸੀਂ ਚਾਹੇ ਸਟੋਰ ਕਰਕੇ ਰੱਖ ਸਕਦੇ ਹੋ, ਆਪਸ ਦੇ ਵਿੱਚ ਬਿਲਕੁਲ ਵੀ ਚਿਪਕਣਗੇ ਨਹੀਂ। ਇਸ ਤਰ੍ਹਾਂ ਚੀਨੀ ਜਿਹੜੀ ਆਪਾਂ ਪੀਸੀ ਹੋਈ ਸੀਗੀ ਉਹਨਾਂ ਨੂੰ ਸਾਰੇ ਆਪਾਂ ਜਿਹੜੀ ਕੈਂਡੀਆਂ ਦੇ ਉੱਪਰ ਆ ਚੰਗੀ ਤਰ੍ਹਾਂ ਲਗਾ ਦੇਵਾਂਗੇ। ਇਸ ਤਰ੍ਹਾਂ ਇਹ ਬਿਲਕੁਲ ਘੱਟ ਟਾਈਮ ਦੇ ਵਿੱਚ ਬਹੁਤ ਹੀ ਟੇਸਟੀ ਤੇ ਹੈਲਦੀ ਕੈਂਡੀ ਆਪਣੀ ਬਣ ਕੇ ਤਿਆਰ ਹੋ ਗਈ ਹੈ। ਤੁਸੀਂ ਆਰਾਮ ਦੇ ਨਾਲ ਘਰੇ ਬਣਾ ਸਕਦੇ ਹੋ। ਕੱਚੇ ਅੰਬ ਅੱਜ ਕੱਲ੍ਹ ਆਰਾਮ ਦੇ ਨਾਲ ਤੁਹਾਨੂੰ ਆ ਜਿਹੜੇ ਮਿਲ ਜਾਂਦੇ ਆ। ਜੇ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ ਅਗਲੀ ਰੈਸਪੀ ਦੇ ਵਿੱਚ। Thank you ਜੀ।